ਕਈ ਦੇਖੇ ਵੀ ਮੁੰਡੇ ਕੁੜੀਆਂ ਜਿਹੜੀਆਂ ਸਿਰ ਤੇ ਨਾ ਰੁਮਾਲ ਬੰਨ੍ਹ ਕੇ ਜਾ ਰਹੇ ਆ, ਕਈ ਨੰਗੇ ਸਿਰ ਜਾ ਰਹੇ ਆ। ਤਾਂ ਦਿਮਾਗ ਵਿੱਚ ਆਇਆ ਵੀ ਕਿਉਂ ਨਾ ਆਪਾਂ ਇਹੋ ਜਿਹੀ ਸੇਵਾ ਕਰੀਏ ਵੀ ਜਿਹੜੀ ਵੀ ਸਾਰੇ ਸਿਰ ਵੀ ਢਕੇ ਜਾਣ ਔਰ ਗੁਰੂ ਘਰ ਜਾ ਕੇ ਆਪਣਾ ਉਹਨਾਂ ਦਾ ਆਸ਼ੀਰਵਾਦ ਵੀ ਲਿਆ ਜਾ ਸਕੇ। ਜਿਹੜੀ ਦਸਤਾਰਾਂ ਦੀ ਸੇਵਾ ਸੰਗਤ ਆਪ ਹੀ ਘਰੇ ਪਹੁੰਚਾ ਰਹੀ ਹੈ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈ ਰਹੀ।
ਮੇਰਾ ਬਹੁਤ ਮਨ ਸੀਗਾ ਵੀ ਮੇਰਾ ਬੇਟਾ ਦਸਤਾਰ ਸਜਾਵੇ ਤੇ ਇੱਥੇ ਦੇਖ ਕੇ ਫਿਰ ਆਪਾਂ ਰੁਕੇ।
ਸ਼ਹੀਦੀ ਜੋੜ ਮੇਲੇ ਦੇ ਦੌਰਾਨ ਸੰਗਤਾਂ ਦੇ ਵਿੱਚ ਹਰ ਰੰਗ ਵੇਖਣ ਨੂੰ ਮਿਲ ਰਿਹਾ ਔਰ ਵਿਰਾਗਮਈ ਦਿਨ ਹੁੰਦੇ ਨੇ ਔਰ ਸੰਗਤਾਂ ਆਪਣੇ ਤੌਰ ਤੇ ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਨੇ, ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਯਾਦ ਕਰਦੇ ਨੇ। ਤਾਂ ਅੱਜ ਕੁੰਬੜੇ ਦੇ ਵਾਸੀਆਂ ਵੱਲੋਂ ਦਸਤਾਰਾਂ ਦਾ ਲੰਗਰ ਲਗਾਇਆ ਗਿਆ, ਦਸਤਾਰਾਂ ਦੀ ਸੇਵਾ ਜਿਹੜੀ ਹੈਗੀ ਨਿਭਾਈ ਜਾ ਰਹੀ ਹੈ ਔਰ ਰਸਤੇ ਦੇ ਵਿੱਚ ਜਿਹੜੇ ਲੋਕ ਜਿਹੜੇ ਹੈਗੇ ਨੇ ਉਹਨਾਂ ਸੰਗਤ ਲਈ ਦਸਤਾਰਾਂ ਦਾ ਖਾਸ ਤੌਰ ਤੇ ਇੱਥੇ ਪ੍ਰਬੰਧ ਕੀਤਾ। ਸਾਡੇ ਨਾਲ ਬਾਈ ਜੀ ਨੇ, ਕੁੰਬੜੇ ਤੋਂ ਹੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਕੁੰਬੜੇ।
ਅਸੀਂ ਬਹੁਤ ਲੰਗਰ ਦੇਖੇ ਜੀ, ਕੋਈ ਖਾਣ ਪੀਣ ਦਾ ਲੰਗਰ ਲੱਗਾ, ਤੁਸੀਂ ਇੱਕ ਵਿਲੱਖਣ ਕਿਵੇਂ ਸੋਚਿਆ ਕਿ ਦਸਤਾਰ ਦੇ ਲੰਗਰ ਦੀ ਸੇਵਾ ਕੀਤੀ ਜਾਵੇ?
ਵੀਰ ਜੀ, ਕਈ ਦੇਖੇ ਵੀ ਮੁੰਡੇ ਕੁੜੀਆਂ ਜਿਹੜੀਆਂ ਸਿਰ ਤੇ ਨਾ ਰੁਮਾਲ ਬੰਨ੍ਹ ਕੇ ਜਾ ਰਹੇ ਆ, ਕਈ ਨੰਗੇ ਸਿਰ ਜਾ ਰਹੇ ਆ। ਤਾਂ ਦਿਮਾਗ ਵਿੱਚ ਆਇਆ ਵੀ ਕਿਉਂ ਨਾ ਆਪਾਂ ਇਹੋ ਜਿਹੀ ਸੇਵਾ ਕਰੀਏ ਵੀ ਜਿਹੜੀ ਵੀ ਸਾਰੇ ਸਿਰ ਵੀ ਢਕੇ ਜਾਣ ਔਰ ਗੁਰੂ ਘਰ ਜਾ ਕੇ ਆਪਣਾ ਉਹਨਾਂ ਦਾ ਆਸ਼ੀਰਵਾਦ ਵੀ ਲਿਆ ਜਾ ਸਕੇ ਜੀ।
ਇਹ ਪੂਰਾ ਪਿੰਡ ਵਾਸੀਆਂ ਵੱਲੋਂ ਹੀ?
ਹਾਂ, ਪਿੰਡ ਦਾ ਸਾਰਾ ਸਹਿਯੋਗ ਹੈ ਜੀ, ਸਾਰੇ ਪਿੰਡ ਵਾਲਿਆਂ ਨੇ ਰਲ ਕੇ ਫਿਰ ਸੇਵਾ ਕੀਤੀ ਜੀ।
ਪਰ ਜਦੋਂ ਇਹੋ ਜਿਹਾ ਉੱਦਮ ਕੀਤਾ ਜਾਂਦਾ ਤਾਂ ਲੋਕਾਂ ਦੇ ਵਿੱਚ ਵੀ ਜਾਣਾ ਪੈਂਦਾ, ਸੰਗਤ ਦੇ ਵਿੱਚ ਵੀ ਜਾਣਾ ਪੈਂਦਾ, ਕੋਈ ਮਾਇਆ ਦੀ ਵੀ ਲੋੜ ਪੈਂਦੀ ਆ ਜੀ ਤੇ ਉੱਦਮ ਦੀ ਵੀ ਲੋੜ ਪੈਂਦੀ ਹੈ।
ਦੇਖੋ ਜੀ, ਮਾਇਆ ਵਾਸਤੇ ਤਾਂ ਕਿਸੇ ਕੋਲ ਗਏ ਨਹੀਂ। ਮਾਇਆ ਜਿਹੜੀ ਦਸਤਾਰਾਂ ਦੀ ਸੇਵਾ ਸੰਗਤ ਆਪ ਹੀ ਘਰੇ ਪਹੁੰਚਾ ਰਹੀ ਹੈ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈ ਰਹੀ ਜੀ। ਹਾਂਜੀ, ਆਹ ਪੂਰਾ ਪਰਿਵਾਰ ਹੈ ਜੀ, ਮੈਂ, ਮੇਰਾ ਬੇਟਾ, ਮੇਰੀ ਬਹੂ, ਮੇਰਾ ਬੇਟਾ, ਮੇਰੀ ਘਰ ਵਾਲੀ, ਸਾਰੇ ਇੱਥੇ ਹੈ ਜੀ, ਨਾਲ ਫਰੈਂਡ ਵੀ ਹੈ ਜੀ।
ਪੂਰਾ ਪਰਿਵਾਰ ਹੀ ਅੱਜ ਇੱਥੇ ਹਾਜ਼ਰ ਹੋਇਆ ਜੀ।
ਹਾਂਜੀ।
ਮੈਮ, ਕਿਵੇਂ ਦੇਖਦੇ ਹੋ ਜਦੋਂ ਅੱਜ ਗੁਰੂ ਘਰ ਦਾ ਲੋਕ ਆਸ਼ੀਰਵਾਦ, ਅੱਜ ਲਾਸਾਨੀ ਸ਼ਹਾਦਤ ਨੂੰ ਜਦੋਂ ਚੇਤੇ ਕਰ ਰਹੇ ਨੇ,
ਜੀ, ਬਹੁਤ ਚੰਗਾ ਲੱਗ ਰਿਹਾ ਸਾਨੂੰ ਤਾਂ। ਅਸੀਂ ਤਾਂ ਕਹਿੰਦੇ ਇਹ ਦਿਨ ਰੋਜ਼ ਹੀ ਆਵੇ, ਅਸੀਂ ਰੋਜ਼ ਸੇਵਾ ਕਰੀਏ। ਹਾਂਜੀ।
ਸੇਵਾ ਦੇ ਵਿੱਚ ਪੂਰੇ ਤਨ ਮਨ ਨਾਲ ਜੁਟੇ
ਜੀ ਜੀ, ਬਿਲਕੁਲ ਜੀ, ਬਿਲਕੁਲ। ਇਹਨਾਂ ਦਾ ਆਸ਼ੀਰਵਾਦ ਆ ਜੋ ਅਸੀਂ ਅੱਜ ਰੋਟੀ ਖਾਈ ਜਾਂਦੇ ਆ। ਹਾਂਜੀ।
ਤਾਂ ਦਸਤਾਰਾਂ ਦੀ ਸੇਵਾ ਵੀ ਹੋ ਰਹੀ ਹੈ। ਕੀ ਨਾਮ ਆ ਜੀ?
ਜਗਦੀਪ ਸਿੰਘ ਜੀ।
ਅੱਜ ਖਾਸ ਤੌਰ ਤੇ ਜਦੋਂ ਦਸਤਾਰਾਂ ਦੀ ਸੇਵਾ ਨਿਭਾ ਰਹੇ ਹੋ, ਪੂਰਾ ਸਮਾਂ ਕੱਢਣਾ ਪੈਂਦਾ ਹੋਊਗਾ, ਕੰਮ ਧੰਦੇ ਛੱਡਣੇ ਪਏ ਹੋਣੇ।
ਹਾਂਜੀ ਹਾਂਜੀ, ਇਹ ਜ਼ਰੂਰੀ ਹੈ ਜੀ।
ਕਿੰਨੀਆਂ ਕੁ ਦਸਤਾਰਾਂ ਦੀ ਹੁਣ ਤੱਕ ਦਸਤਾਰਾਂ ਦੀ ਸੇਵਾ ਕਰ ਚੁੱਕੇ ਹੋ?
ਮੈਂ ਪਹਿਲੀ ਵਾਰ ਆਇਆ ਜੀ ਇੱਥੇ ਵੈਸੇ, ਠੀਕ ਹੈ ਜੀ। ਹੁਣ ਤੱਕ ਮੈਂ 15-20 ਕਰ ਚੁੱਕਿਆ, 15-20। ਹਾਂਜੀ।
ਕਿਵੇਂ ਲੱਗਦਾ ਜੀ ਅੱਜ ਦਸਤਾਰ ਸਜਾ ਕੇ, ਇਹ ਉੱਦਮ ਕਿਵੇਂ ਜਿਹਾ ਦੇਖਦੇ ਹੋ?
ਬਹੁਤ ਵਧੀਆ ਬਾਈ, ਮੈਂ ਪਹਿਲੀ ਵਾਰ ਟਰਾਈ ਕਰ ਰਿਹਾ।
ਅੱਛਾ, ਇਸ ਤੋਂ ਬਾਅਦ ਕਦੇ?
ਇਹ ਤੋਂ ਪਹਿਲਾਂ ਨਹੀਂ ਕਦੇ ਕੀਤੀ।
ਅੱਛਾ, ਕੋਸ਼ਿਸ਼ ਰਹੇਗੀ ਕਿ ਜੇ ਅੱਜ ਦਸਤਾਰ ਸਜਾ ਲਈ ਉਸ ਤੋਂ ਬਾਅਦ ਦਸਤਾਰ ਨੂੰ ਸਜਾ ਲਿਆ ਜਾਵੇ। ਆਮ ਤੌਰ ਤੇ ਹੁੰਦਾ ਪ੍ਰਭਾਵਿਤ ਹੁੰਦਾ ਨੌਜਵਾਨ ਪੀੜ੍ਹੀ ਇੱਕ ਵਾਰੀ ਦਸਤਾਰ ਸਜਾ ਕੇ ਕਿ ਪੱਕੇ ਤੌਰ ਤੇ ਕਿਉਂ ਨਾ ਇਹਨੂੰ ਅਮਲ ਕਰ ਲਿਆ ਜਾਵੇ।
ਪੱਕੇ ਤੌਰ 'ਤੇ ਕਰਾਂਗੇ ਬਾਈ ਹੁਣ। ਅੱਜ ਆਪਾਂ ਨੂੰ ਦਸਤਾਰ ਵਧੀਆ ਲੱਗੀ ਪੂਰੀ ਆ, ਅੱਗੇ ਤੋਂ ਡੇਲੀ ਆਪ ਸਿੱਖਾਂਗੇ।
ਜੀ, ਕਿੰਨੀ ਕੁ ਬਾਈ ਜੀ ਸੰਗਤ ਦੀ ਸੇਵਾ ਹੋ ਗਈ ਹੁਣ ਤੱਕ ਦਸਤਾਰਾਂ ਨੂੰ ਲੈ ਕੇ?
ਭਾਈ ਮੈਂ ਤਾਂ ਹੁਣੇ ਆਇਆ ਜੀ, ਆਹ ਘਰ ਆਪਣੇ ਆਹੀ ਹੈ।
ਅੱਛਾ ਅੱਛਾ, ਪੂਰੀ ਸੇਵਾ ਦੇ ਵਿੱਚ ਜੁਟ ਗਏ ਆ ਕੇ ਜਦੋਂ ਹੀ ਪਤਾ ਲੱਗਿਆ ਬਾਰ ਦੇ ਵਿੱਚ ਸੇਵਾ।
ਹੋਰ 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 ਵਧੀਆ ਵਧੀਆ ਸੇਵਾ ਜੀ ਇਹ।
ਅੰਦਰ ਦੀ ਭਾਵਨਾ ਕੀ ਰਹਿੰਦੀ ਹੈ ਫਿਰ ਜੀ ਇਹੋ ਜਿਹੇ ਮੌਕੇ ਸੇਵਾ ਕਰਕੇ?
ਇਹ ਵਧੀਆ ਗੱਲ ਹੈ ਜੀ ਇਹ ਤਾਂ।
ਦਸਤਾਰਾਂ ਦੀ ਲੰਗਰ ਜਿਹੜਾ ਆਮ ਤੌਰ ਤੇ ਤੁਸੀਂ ਬਹੁਤ ਸਾਰੇ ਲੰਗਰ ਵੇਖੇ ਹੋਣਗੇ, ਪਰ ਇਹ ਦਸਤਾਰਾਂ ਦੀ ਸੇਵਾ ਦਾ ਲੰਗਰ ਜਿਹੜਾ ਹੈਗਾ ਇਹ ਤੁਸੀਂ ਵਿਲੱਖਣ ਲੰਗਰ ਜਿਹੜਾ ਹੈਗਾ ਪਹਿਲੀ ਵਾਰ ਵੇਖੋਗੇ। ਨੌਜਵਾਨ ਪੀੜ੍ਹੀ ਨੂੰ ਦਸਤਾਰਾਂ ਸਜਾਉਣ ਦੀ ਜਿਹੜੀ ਹੈਗੀ ਆ ਉਹ। ਮੈਡਮ ਤੁਹਾਡਾ ਬੇਟਾ ਜੀ?
ਹਾਂਜੀ, ਮੇਰਾ ਬੇਟਾ ਹੈ ਜੀ। ਮੈਂ ਬਹੁਤ ਖੁਸ਼ ਹਾਂ ਜੀ, ਅੱਜ ਮੇਰਾ ਬੇਟਾ ਪਹਿਲੀ ਵਾਰ ਦਸਤਾਰ ਸਜਾ ਰਿਹਾ ਹੈ।
ਅੱਛਾ, ਆਮ ਤਾਂ ਕੇਸਾਧਾਰੀ ਤਾਂ ਹਾਂ, ਪਰ ਅੱਗੇ ਪਟਕਾ ਬੰਨ੍ਹਦੇ ਹੋਣਗੇ।
ਕੇਸ ਰੱਖੇ ਹੈ ਜੀ, ਹਾਂਜੀ, ਗੁਰਸਿੱਖ ਹੈ। ਹਾਂਜੀ। ਪਟਕਾ ਬੰਨ੍ਹਦੇ ਹੈ, ਹਾਂਜੀ।
ਰਸਤੇ 'ਚ ਆ ਰਹੇ ਸੀ ਦੇਖ ਕੇ ਰੁਕੇ ਜਾਂ ਕਿਵੇਂ ਪ੍ਰਭਾਵਿਤ ਹੋਏ ਕਿ ਨਹੀਂ ਹੋਣਾ?
ਦੇਖ ਕੇ ਰੁਕੇ ਜੀ। ਮੇਰਾ ਬਹੁਤ ਮਨ ਸੀਗਾ ਵੀ ਮੇਰਾ ਬੇਟਾ ਦਸਤਾਰ ਸਜਾਵੇ ਤੇ ਇੱਥੇ ਦੇਖ ਕੇ ਫਿਰ ਆਪਾਂ ਰੁਕੇ।
ਜੇ ਖਾਸ ਦਿਨ ਆ ਕਿ ਅੱਜ ਜਦੋਂ ਸ਼ਹੀਦੀ ਪਰਵ ਚੱਲ ਰਿਹਾ ਉਸ ਦਿਨ ਦਸਤਾਰ ਸਜਾਉਣ ਦਾ ਮੌਕਾ ਜਿਹੜਾ।
ਹਾਂਜੀ ਹਾਂਜੀ, ਮੈਂ ਮਤਲਬ ਪਰਮਾਤਮਾ ਦਾ ਧੰਨਵਾਦ ਕਰਦੀ ਹਾਂ ਜੀ ਵੀ ਇਹ ਦਿਨੇ ਮੇਰਾ ਬੇਟਾ ਅੱਜ ਦਸਤਾਰ ਸਜਾ ਰਿਹਾ ਹੈ।
ਛੋਟੇ ਛੋਟੇ ਬੱਚਿਆਂ ਦੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਕਦੋਂ ਕੁ ਦੀ ਸੇਵਾ ਕਰ ਰਹੇ ਹੋ ਜੀ? ਇਹ ਇਹਨਾਂ ਦੇ ਨਾਲ ਹੀ ਹੋ ਇਸ ਗਰੁੱਪ ਦੇ ਜਾਂ ਵੱਖਰੇ ਤੌਰ ਤੇ?
ਹਾਂਜੀ, ਮੇਰੇ ਡੈਡੀ ਹੈ ਜੀ ਜਿਹੜੇ ਹੈਗੇ।
ਇਹਨਾਂ ਉਦਮ ਕੀਤਾ ਗਿਆ, ਪੂਰਾ ਪਰਿਵਾਰ ਹੀ ਲੱਗੇ ਹੋਏ ਇਸ ਕੰਮ ਦੇ ਵਿੱਚ। ਔਖਾ ਨਹੀਂ ਹੋ ਜਾਂਦਾ ਜੋ ਘਰ ਦੇ ਵਿੱਚ ਸਾਰੇ ਪਰਿਵਾਰ ਚੱਲ ਕੇ ਲੰਗਰ ਸੇਵਾ ਦੇ ਵਿੱਚ ਜੁੜ ਜਾਂਦਾ ਵਾ, ਘਰ ਦੇ ਕੰਮ ਧੰਦੇ ਪ੍ਰਭਾਵਿਤ ਹੁੰਦੇ ਆ?
ਨਹੀਂ ਜੀ, ਗੁਰੂ ਸਾਡੇ ਲਈ ਪਹਿਲਾਂ, ਕੰਮ ਕਾਰ ਤੇ ਹੀ ਆਉਂਦਾ ਰਹਿੰਦਾ ਰਹਿੰਦਾ। ਕੰਮ ਕਾਰ ਦੀ ਤਾਂ ਕੋਈ ਟੈਨਸ਼ਨ ਨਹੀਂ।
ਇਹ ਉਦਮ ਫਾਦਰ ਸਾਹਿਬ ਵੱਲੋਂ ਕੀਤਾ ਗਿਆ ਜਾਂ ਮਾਤਾ ਵੱਲੋਂ ਕੀਤਾ ਗਿਆ ਜਾਂ ਮਨ ਦੇ ਵਿੱਚ ਕਿਵੇਂ ਆਇਆ ਕਿ ਪੂਰਾ ਪਰਿਵਾਰ ਹੀ ਜਿਹੜਾ ਹੈਗਾ ਅੱਜ ਇਹ?
ਫੈਮਿਲੀ ਵੱਲੋਂ ਹੀ ਹੋਇਆ ਜੀ। ਡੈਡੀ ਹੁਣਾਂ ਨੇ ਕਿਹਾ ਜੀ ਕਿ ਸੇਵਾ ਕਰਨੀ ਹੈ ਜੀ, ਅਸੀਂ ਨਾਲ ਆ ਜੀ।
ਇਹ ਪਹਿਲੀ ਵਾਰ ਸੇਵਾ ਦਸਤਾਰਾਂ ਦੀ?
ਨਹੀਂ, ਪਿਛਲੇ ਸਾਲ ਵੀ ਕੀਤੀ ਸੀ, ਇਸ ਸਾਲ ਵੀ ਜੀ ਕਰ ਰਹੇ ਹਾਂ।
ਅੱਛਾ, ਪਹਿਲਾਂ ਪੂਰੀ ਘਰ ਦੇ ਵਿੱਚ ਰਾਏ ਕੀਤੀ ਜਾਂਦੀ ਹੈ ਕਿ ਜੇ ਆਪਾਂ ਸ਼ੁਰੂ ਕਰਨੀ ਆ।
ਨਹੀਂ, ਮਹੀਨੇ ਪਹਿਲੇ ਹੀ ਚਾਲੂ ਹੋ ਜਾਂਦੀ ਸੇਵਾ ਜੀ।
ਅੱਛਾ,
ਦਸਤਾਰਾਂ ਇਕੱਠੀਆਂ ਕਰਨੀਆਂ ਚਾਲੂ ਕਰ ਦਿੰਦੇ ਜੀ ਅਸੀਂ। ਫਿਰ ਉਹਨਾਂ ਦੀ ਕਰਕੇ ਜੀ ਇਕੱਠੀ ਅੱਜ 2 ਦਿਨ ਲਾਉਂਦੇ ਹੁੰਦੇ, ਅੱਜ ਔਰ ਕੱਲ੍ਹ ਲਾਵਾਂਗੇ ਜੀ। 26 ਔਰ 27 ਨੂੰ ਲਾਉਂਦੇ ਜੀ।
ਕਿੰਨੀ ਕੁ ਸੰਗਤ ਇਸ ਲੰਗਰ ਦੇ ਵਿੱਚ ਪਹੁੰਚੀ ਜੀ?
ਚੱਲੀ ਆ ਰਹੀ ਜੀ, ਕੋਈ ਗਿਣਤੀ ਨਹੀਂ ਜੀ।
ਕੋਈ ਗਿਣਤੀ ਮਿੰਤੀ ਨਹੀਂ।
ਨਹੀਂ ਜੀ, ਉਹ ਕਰਦੇ ਹੀ ਨਹੀਂ ਜੀ, ਉਹ ਹੈ ਹੀ ਨਹੀਂ।
ਤਾਂ ਦਸਤਾਰਾਂ ਦਾ ਲੰਗਰ ਆਮ ਤੌਰ ਤੇ ਬਹੁਤ ਸਾਰੇ ਜਦੋਂ ਤੁਹਾਨੂੰ ਲੰਗਰ ਮਿਲਣਗੇ, ਜਦੋਂ ਤੁਸੀਂ ਫਤਿਹਗੜ੍ਹ ਸਾਹਿਬ ਨੂੰ ਸਰਹੰਦ ਨੂੰ ਜਾਓਗੇ ਤਾਂ ਇੱਕ ਵਿਲੱਖਣ ਜਿਹੜਾ ਹੈਗਾ ਲੰਗਰ ਔਰ ਖਾਸ ਤੌਰ ਤੇ ਇੱਕ ਪਰਿਵਾਰ ਵੱਲੋਂ ਜਿਹੜਾ ਹੈਗਾ ਇਹ ਉਦਮ ਕੀਤਾ ਗਿਆ ਕਿ ਕਿਉਂ ਨਾ ਜਿਹੜੀ ਸੰਗਤ ਜਾ ਰਹੀ ਆ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋਣ ਵਾਸਤੇ, ਠੰਡਾ ਬੁਰਜ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ, ਉਹਨਾਂ ਦੇ ਲਈ ਦਸਤਾਰਾਂ ਦੀ ਸੇਵਾ ਕਿਉਂ ਨਾ ਕੀਤੀ ਜਾਵੇ। ਇਹ ਉਦਮ ਜਿਹੜਾ ਹੈਗਾ ਇੱਕ ਕੁੰਬੜੇ ਦੇ ਪਰਿਵਾਰ ਵੱਲੋਂ ਕੀਤਾ ਜਾ ਰਿਹਾ। ਹਾਲਾਂਕਿ ਇੱਕ ਪਰਿਵਾਰ ਦੀ ਇਹ ਉਦਮ ਸੀ, ਪਰ ਬਹੁਤ ਸਾਰੇ ਲੋਕ ਆਪ ਮੁਹਾਰੇ ਇਸ ਦਸਤਾਰ ਲੰਗਰ ਦੇ ਨਾਲ ਆ ਕੇ ਜੁੜੇ ਨੇ।